ਜੇ ਕਰਦਾ ਸੀ ਕਿ ਨੇ ਬਾਹਰ ਜਾਣਾ ਚਲੋ ਇਥਰਾਂ ਕੱਟ ਲੈ ਕੇ ਦੇਹੀ ਬੇਤ ਚਲੋ ਸੱਚਾਈ ਵਿੱਚ ਕਮਾਈ ਕਰੂਗਾ ਤੁਸੀਂ ਜਾ ਕੇ ਤੇ ਚਲੋ ਕਾਸਾ ਖਸਬਾ ਦੋ ਬੇਟੀਆਂ ਤੇ ਦੇ ਦੇ ਨਿਕਲੇ ਕੇ ਬੱਚੇ ਉਹ ਸੋਮਰ ਤੇ ਆ ਗਏ ਕੰਮ ਗੇ ਹੀ ਬਹੁਤ ਜ਼ਿਆਦਾ ਆ ਨੀ ਪੈਸੇ ਲਾ ਕੇ ਭੇਜਿਆ ਹਾਂ ਹਾਂ ਤਾਂ ਪੜਾਉ ਖਾਇਆ ਪੁਰਖ ਨੂੰ ਨਹੀਂ ਹੁਣ ਇਹ ਚਾਹੁੰਦੇ ਆ ਕਿ ਮਤ ਕਰੇ ਕਿਉਂਕਿ ਇੱਕ ਤਾਂ ਜਾਣ ਵਾਲੇ ਬੱਚੇ ਨੂੰ ਜਦੋਂ ਭੇਜਦੇ ਆ ਉਦੋਂ ਬਹੁਤ ਜ਼ਿਆਦਾ ਖਰਚਾ ਆ ਰਿਹਾ ਔਰ ਜਦੋਂ ਕੋਈ ਇਹਨਾਂ ਦਾ ਹਾਦਸਾ ਹੋ ਜਾਂਦਾ ਹੈ ਕਿ ਗਵਰਨਮੈਂਟਾਂ ਨੂੰ ਕੁਝ ਚਾਹੀਦਾ ਕਿ ਕੁਝ ਨਾ ਕੁਝ ਹੈਲਪ ਕਰਨ ਕਿਉਂਕਿ ਜਿੰਨੇ ਪੈਸੇ ਜਾਣ ਲੱਗਣਦੇ ਉਹਨੇ ਪੈਸੇ ਹੁਣ ਤੁਸੀਂ ਆਪਣੇ ਬੱਚੇ ਦਾ ਜਿਹੜਾ ਮੈਟ੍ਰਿਕ ਸਰੀਰ ਇੱਥੇ ਭਰ ਪਟਿਆ ਰਹੇ ਸਦੀ ਹੁਚ ਰੈਜ਼ਾਈਡੈਂਟ ਡਾਕਟਰ ਸਿਹਤ ਦੇ ਭਾਰ ਦਾ ਵੀ ਇੱਥੇ ਵੀ ਆਪਣੇ ਹੱਥ ਨਾਲ ਸਵਾ ਕਰੀ ਸਰਕਾਰ ਤੋਂ ਕੀ ਮੰਗ ਕਰਦੇ ਸਰਕਾਰ ਤੋਂ ਫਿਰ ਮੰਗ ਕਰਦੇ ਕਿ ਹੈਲਪ ਕਰਨੇ ਸੀ ਦੇ ਵਿੱਚ ਜੋ ਵੀ ਕਾਨੂੰਨੀ ਸੈਤਾਨੇ ਉਹ ਗੱਡੇ ਨਾਲ ਜਰੂਰ ਪੁੱਤਰ ਕਰ ਲਿਆ ਦੇ ਅੰਜ ਸਰ ਜਿਹੜੇ ਉਦੇਸ਼ ਵਿੱਚ ਬੱਚੇ ਦੀ ਮੌਤ ਹੋਈ ਤੁਹਾਡੇ ਕੀ ਲੱਗਦੇ ਸੀਗੇ ਮੇਰਾ ਬੇਟਾ ਜੀ ਕਿਦੋਂ ਗਿਆ ਸੀ ਕਿ ਵਿਦੇਸ਼ ਇਹਨਾਂ ਦੀ ਇੱਥੋਂ ਨਵੀਂ ਦਿੱਲੀ ਤੋਂ 13 ਤਰੀਕ ਨੂੰ ਫਲਾਈਟ 13 ਜੁਲਾਈ ਨੂੰ ਔਰ ਇਹ 14 ਤਰੀਕ ਨੂੰ ਉੱਥੇ ਪਹੁੰਚੇ ਸਾਰੇ ਦੋ ਤਿੰਨ ਦਿਨ ਬਾਅਦ 17 ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਨੂੰ ਟੈਗ ਲਾ ਕੇ ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ ਮਹੀਨੇ ਨਹੀਂ ਜੀ ਇਹ ਸੇ ਜੁਲਾਈ 13 ਨੂੰ ਗਏ ਜੀ ਕੁਝ ਕੁਝ ਦਿਨ ਹੀ ਹੋਏ ਆ ਜੀ 13 ਤਰੀਕ ਨੂੰ ਫਲਾਈਟ ਸੀਗੀ 17 ਤਰੀਕ ਨੂੰ ਕਿਵੇਂ ਕਟਣਾ ਵਾਪਰੀ ਹੈ ਕਟਣਾ ਦਾ ਇਸ ਤੀ ਹੁਣ ਇੱਥੇ ਬੈਠੇ ਆਂ ਉਦੇਸ਼ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਦੱਸਣ ਮਤਾਵਾ ਕੀ ਹੈ ਕਿ ਜਿਹੜੇ ਮੁੰਡੇ ਕੋਲ ਦੋਸਤ ਕੋਲ ਗਿਆ ਸੀ ਇੱਕ ਰੂਮ ਦੇ ਵਿੱਚ ਦੋਵੇਂ ਰਹਿੰਦੇ ਸੀਗੇ ਉਹ ਮੁੰਡਾ ਕੰਮਕਦੇ ਚਲ ਗਿਆ ਇਹ ਘਰ ਸੀਗਾ ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕਿ ਤੇ ਨਾਮ ਅਮਰਿੰਦਰ ਸਿੰਘ ਵੀਰਿੰਦਰ ਚਾਹ ਬਣਾਓ ਇਹਨੇ ਕੋਈ ਆਵਾਜ਼ ਨਹੀਂ ਦਿੱਤੀ ਦੁਬਾਰਾ ਫੇਰ ਹੋਣੀ ਵਾਲੀ ਮਾਰੀ ਜੇ ਕੋਈ ਆਵਾਜ਼ ਨਹੀਂ ਆਈ ਤੇ ਉਹਨੇ ਫਿਰ ਐਂਬੂਲੈਂਸ ਬੁਲਾਈ ਐਂਬੂਲੈਂਸ ਆਈ ਉਹਨਾਂ ਨੇ ਚੈੱਕ ਅਪ ਕੀਤਾ ਡਾਕਟਰ ਨਾਲ ਜੀ ਕਿ ਉਹਨਾਂ ਨੇ ਚੈੱਕ ਕਰਨ ਤੋਂ ਬਾਅਦ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ ਪਰਿਵਾਰ ਨੂੰ ਫੇਰ ਕਿਦਾਂ ਪਤਾ ਲੱਗਦਾ ਜਿਹੜਾ ਮੁੰਡਾ ਇਹਦਾ ਦੋਸਤ ਸੀਗਾ ਜਿਹਦੇ ਕੋਲ ਰਹਿ ਰਿਹਾ ਸੀ ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਇਹ ਘਟਨਾ ਹੁੰਦੀ ਉਹਨੇ ਮੈਨੂੰ ਫੋਨ ਕੀਤਾ ਕਿ ਆ ਹਾਦਸਾ ਹੋ ਗਿਆ ਇੱਥੇ ਤੁਹਾਡਾ ਕੋਈ ਰਿਸ਼ਤਾ ਅੰਗੀ ਸੰਗੀ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ ਉਥੇ ਮੇਰਾ ਕੋਈ ਰਿਸ਼ਤੇਦਾਰ ਲੱਗੇ ਹਨੀਗੇ ਤੇ ਮੇਰੇ ਬੇਟੇ ਦਾ ਥੋੜਾ ਦੋਸਤ ਸੀਗਾ ਪਹਿਲਾਂ ਤੇ ਇਹਦੀ ਜਨਮ ਸਥਾਨ ਸੀ ਜਲੰਧਰ ਜ਼ਿਲ੍ਹੇ ਦਾ ਬੰਦਾ ਕਿੰਨੇ ਬੱਚੇ ਤੁਹਾਡੇ ਮੇਰੇ ਦੋ ਹੀ ਬੱਚੇ ਇੱਕ ਬੇਟੀ ਇੱਕ ਬੇਟਾ ਮੇਰਾ ਵੱਡਾ ਬੇਟਾ ਹੈ ਕਿੰਨੀ ਕੋਮਰ ਸੀ ਇਹ ਲਗਭਗ 33 ਇਅਰਸ ਆਖਰੀ ਕਿਦੋਂ ਗੱਲਬਾਤ ਹੋਈ ਡਡਣਾ ਉਸੇ ਦਿਨ ਰਾਤ ਨੂੰ ਜਿੱਦਾਂ ਜਿਸ ਦਿਨ 17 ਤਰੀਕ ਨੂੰ ਮੈਨੂੰ ਸੂਰੇ ਗੋਣ ਆਇਆ 16 ਤਰੀਕ ਨੂੰ ਰਾਤ ਨੂੰ ਘੰਟਾ ਦਾ ਘੰਟਾ ਸਦਾ ਗੱਲਾਂ ਕਰਦਾ ਰਿਹਾ ਸਾਰੀ ਇਨਫੋਰਮੇਸ਼ਨ ਜੋ ਵੀ ਹੈ ਉੱਥੇ ਗੁਰੂ ਦਾ ਗੁਰਦੁਆਰਾ ਸਾਹਿਬ ਉੱਥੇ ਸੇਵਾ ਕਰਦੇ ਉਹ ਸਾਰਾ ਉਹਨੇ ਜੋ ਵੀ ਹੈਗਾ ਕਰਨਾ ਸ਼ੇਅਰ ਕਰਦਾ ਰਿਹਾ ਬਹੁਤ ਵਧੀਆ ਮਾਹੌਲ ਹੈ ਤੇ ਤੁਸੀਂ ਫਿਕਰ ਨਾ ਕਰੋ ਜਿਸ ਰਾਤ ਪੈ ਕੇ ਦਿਨ ਚੜਿਆ ਤੇ ਆਖਰ ਨੂੰ ਮਿਲ ਗਈ ਤੁਹਾਨੂੰ ਵੱਖ ਨੂੰ ਲੈ ਕੇ ਕੀ ਸੋਚਦੇ ਸੀ ਜੇ ਆ ਜਾਏ ਹਨਾ ਇਹ ਵੱਖ ਨੂੰ ਲੈ ਕੇ ਕੀ ਹੀਗੀਆਂ ਦਿਆਂ ਜੋ ਇਹਨਾਂ ਨੂੰ ਉਹ ਇੱਕ ਨੂੰ ਅਸੀਂ ਹੁਣ ਇਹ ਚਾਹੁੰਦੇ ਆ ਕਿ ਮਦਦ ਕਰੇ ਕਿਉਂਕਿ ਇੱਕ ਤਾਂ ਜਨਮ ਵਾਲੇ ਬੱਚੇ ਨੂੰ ਜਦੋਂ ਭੇਜਦੇ ਆ ਉਦੋਂ ਬਹੁਤ ਜ਼ਿਆਦਾ ਖਰਚਾ ਆ ਰਿਹਾ ਔਰ ਜਦੋਂ ਕੋਈ ਇਹਨਾਂ ਦਾ ਹਾਦਸਾ ਹੋ ਜਾਂਦਾ ਹੈ ਵੀ ਗਵਰਨਮੈਂਟਾਂ ਨੂੰ ਕੁਝ ਚਾਹੀਦਾ ਵੀ ਕੁਝ ਨਾ ਕੁਝ ਹੈਲਪ ਕਰਨ ਕਿਸੇ ਜੀ ਦੇ ਵੱਲ ਜਿੰਨੇ ਪੈਸੇ ਜਾਣ ਲੱਗਣ ਡੇ ਮੇ ਪੈਸੇ ਹੁਣ ਤੁਸੀਂ ਆਪਣੇ ਬੱਚੇ ਦਾ ਜਿਹੜਾ ਮੈਤ੍ਰਿਕ ਸਰੀਰ ਇੱਥੇ ਭਾਰਤ ਲੈ ਆ ਰਹੇ ਹੋ ਸਾਡੀ ਹੁਣ ਚਾਹੇ ਸਾਡਾ ਇੱਥੇ ਸਰੀਰ ਉਹ ਤਾਂ ਭਾਰਤ ਆਵੇ ਇੱਥੇ ਵੀ ਹੁਣ ਆਪਣੇ ਹੱਥਾਂ ਨਾਲ ਸਵਾਰ ਕਰੀਏ ਸਰਕਾਰ ਤੋਂ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਮੰਗ ਕਰਦੇ ਆ ਕਿ ਹੈਲਪ ਕਰਨੇ ਇਸ ਚੀਜ਼ ਦੇ ਵਿੱਚ ਜੋ ਵੀ ਕਾਨੂੰਨੀ ਸਹਾਇਤਾ ਨੇ ਉਸ ਗੱਦੇ ਨਾਲ ਦਰਵਾਜ਼ਾ ਮੰਦ ਕਰੂ ਮੇਰੇ ਪੁੱਤਰ ਕਰ ਲਿਆ ਦੇ ਇਹ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਹੈ ਕਿੰਨੀ ਕੋਨਾਂ ਦੀ ਉਮਰ ਸੀਗੀ ਇੱਥੇ 살ਦਾ ਸੀ ਹਾਂਜੀ 33 ਸਾਲ ਤੁਹਾਡੇ ਕੀ ਲੱਗਦੇ ਸੀ ਤੀਜਾ ਮੇਰਾ ਕੁਝ ਦਿਨ ਹੀ ਪਹਿਲੂ ਬਾਹਰ ਗਿਆ ਸੀਗੇ ਹਾਂਜੀ ਪਰਵਾਜ਼ ਚ ਉਦੋਂ ਬੜਾ ਖੁਸ਼ੀ ਦਾ ਮਾਹੌਲ ਹੋਊਗਾ ਬਿਲਕੁਲ ਬਿਲਕੁਲ ਬੜੀਆਂ ਉਮੀਦਾਂ ਹੁੰਦੀਆਂ ਬੱਚਿਆਂ ਤੇ ਬਿਲਕੁਲ ਜੀ ਬਿਲਕੁਲ ਫਿਰ ਸੋਚੀ ਚ ਲੋਕ ਬੱਚਾ ਕਮਾਈ ਕਰੂਗਾ ਬਾਹਰ ਜਾਊਗਾ ਤੇ ਚਲੋ ਕੋਈ ਕੁਝ ਸਵਾਗਤ ਹੁੰਦਾ ਸੀਗਾ ਹਾਂਜੀ ਬੱਚੇ ਦਾ ਸਵਾਗਤ ਕਿਦਾਂ ਦਾ ਸੀਗਾ ਬਹੁਤ ਨਿੱਗਾ ਸੀਗਾ ਉਹ ਪ੍ਰੇਮੀ ਜੀ ਕਿਸੇ ਨੇ ਇਹ ਗੱਲ ਕਰਨੀ ਬੜੇ ਪ੍ਰੇਮ ਨਾਲ ਪਿਆਰ ਹਾਂਜੀ ਜੀ ਜਿਹੜੀ ਬੱਚਿਆਂ ਨੂੰ ਪਿਆਰ ਪਤਾ ਲੱਗੇ ਬੰਦਾ ਸੀ ਵਿਦੇਸ਼ ਜਾਣ ਤੋਂ ਪਹਿਲਾਂ ਇੱਥੇ ਕੀ ਕੰਮ ਕਰਦੇ ਸੀਗੇ ਕਿਤੇ ਬੜੀ ਆਪਣਾ ਇੱਥੇ ਕਰੇ ਉਹ ਰੱਖਿਆ ਜਦੋਂ ਇਹ ਕੰਮ ਸੀ ਹਟਾਈ ਜਗੀ ਪਰਿਵਾਰ ਨੂੰ ਬੜੀ ਉਮੀਦ ਹੋਊਗੀ ਬੱਚਾ ਬਾਹਰ ਭੇਜਣਾ ਬੜੇ ਚਾਈ ਚਾਈ ਤੋੜਿਆ ਹੋਗਾ ਹਾਂਜੀ ਜੀ ਪਰਵਾਰ ਦੇ ਜਿਹੜੇ ਆਰਥਿਕ ਹਾਲਾਤ ਕਿਦਾਂ ਦੇ ਆ ਠੀਕ ਹੈ ਸਰਵਜੇ ਕੀਤੀ ਬਾਜੀ ਨੇ ਕਿ ਜਰਾ ਮਾੜਾ ਮਾੜਾ ਚੱਲਦਾ ਸੀਗਾ ਉਹ ਬੱਚਾ ਜिद ਕਰਦਾ ਸੀ ਕਹਿੰਦਾ ਬਾਹਰ ਜਾਣਾ ਚਲੋ ਇਸ ਤਰ੍ਹਾਂ ਕੱਟ ਲਾਇਏ ਦੇ ਹੀ ਤੇ ਚਲੋ ਸੱਚਾਈ ਉਹ ਬੱਚਾ ਕਮਾਈ ਕਰੂਗਾ ਇਹਦੇ ਜਾ ਕੇ ਤੇ ਚਲੋ ਕਾਹਦਾ ਖਰਚ ਬਤਾ ਦੋ ਬੇਟੀਆਂ ਤੇ ਜਿਹੜੀਆਂ ਲੇਕੜੇ ਕੇ ਬੱਚੇ ਉਹ ਸੌਂ ਗਏ ਤੇ ਆ ਲੇ ਕੋਈ ਉਹ ਕੰਮ ਗਈ ਬਹੁਤ ਜ਼ਿਆਦਾ ਆ ਕਿੰਨੇ ਪੈਸੇ ਲਾ ਕੇ ਭੇਜਿਆ ਹੁਣ ਤੁਹਾਨੂੰ ਪਤਾ ਬੜਾ ਔਖਾ ਆ ਜੇ ਤਾਂ ਕੁਝ ਟਾਈਮ ਲੱਗਾ ਹੁੰਦਾ ਕਮਾਈ ਕੀਤੀ ਹੁੰਦੀ ਤੇ ਹੁਣ ਦਾ ਬੱਚੇ ਨੂੰ ਵੀ ਚਲੋ ਵੀ ਕੋਈ ਨਹੀਂ ਹਾਂ ਔਖਾ ਨਾ ਬੇਚਾਰੇ ਇੱਕ ਵਾਰ ਭੇਜਣਾ ਬੜਾ ਔਖਾ ਹੈ ਪਰਿਵਾਰ ਨੇ ਮੰਗ ਕੀਤੀ ਹੈ ਕਿ ਬੱਚੇ ਦਾ ਮ੍ਰਿਤਕ ਸਰੀਰ ਆ ਪੰਜਾਬ ਸਰਕਾਰ ਜਿਹੜੀ ਆ ਸਾਡੀ ਮਦਦ ਕਰੇ ਪਿੰਡ والوں ਤੁਸੀਂ ਕੀ ਮੰਗ ਕਰਦੇ ਆ ਇਹੀ ਮੰਗ ਕਰਦੇ ਆ ਸਾਡੀ ਮਦਦ ਕੀਤੀ ਪੇਂਟ ਮੇਰੇ ਪਰਿਵਾਰ ਦੇ ਜਿਹੜੇ ਆਤਕਲਾਤ ਆ ਕੋਈ ਚੰਗੇ ਵਧੀਆ ਨਹੀਂ ਗਏ ਤੇ ਪੰਜਾਬ ਸਰਕਾਰ ਜਾਂ ਕੋਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹ ਪਰਿਵਾਰ ਦੀ ਸਹਾਇਤਾ ਕਰੇ ਹਾਂਜੀ ਹਾਂਜੀ ਠੀਕ ਹੈ ਮੇਰੇ ਰਮਾ ਮਾਤਾ ਜੀ ਕੁਝ ਦਿਨ ਪਹਿਲਾਂ ਤੁਹਾਡਾ ਬੱਚਾ ਜਿਹੜਾ ਵਿਦੇਸ਼ ਗਿਆ ਸੀ ਮਗਰੋਂ ਇਹ ਮਨਹੂਸ ਖਬਰਦਾਰ ਤੱਕ ਪਹੁੰਚ ਜਾਂਦੀ ਕਿਵੇਂ ਵਿਖਦੇ ਸੀ ਹਏ ਹਏ ਮਰ ਗਿਆ ਮੇਰਾ ਹੀ ਜੁੰਦੇ ਮਰ ਗਿਆ ਸਾਡਾ ਤੋੜ ਗਿਆ ਲੱਕ ਹੀ ਜੁੰਦੇ ਮਰ ਗਿਆ ਮੇ ਵੀਰਾ ਹੀ ਕਿਦੋਂ ਚੜਾ ਕੇ ਆਏ ਸੀ ਜਿਆਦਾ ਕੁਝ 12 ਤਰੀਕ ਨੂੰ ਮੈਂ ਜਲੰਧਰੋਂ ਚੜਾ ਕੇ ਆਏ ਆ ਹੀ ਸਾਰਾ ਟੰਬਰ ਗਿਆ ਅੰਬਾਸਟਿਟ ਲੈ ਗਿਆ ਹੈ ਅੰਬਾ ਤਰੀਕ ਨਹੀ ਉਹ 13 ਦਿੱਲੀ ਪਹੁੰਚਿਆ 14 ਨੂੰ ਕੈਨੇਡਾ ਪਹੁੰਚ ਗਿਆ ਹੈ ਕੈਨੇਡਾ ਪਹੁੰਚ ਕੇ ਫੇਰ ਗੱਲਬਾਤ ਹੋਈ ਤੁਹਾਡੀ ਗੱਲਬਾਤ ਹੋਈ ਇੱਥੇ ਵਰਪੂਰ ਵੀ ਮੁਰੜੀਆਂ ਭਾਈਆਂ ਨੂੰ ਜਲੇਬੀਆਂ ਪੜਾਉਂਦੇ ਨੇ ਜਲੇਬੀਆਂ ਭਾਈਆ ਜੇ ਜਲਪੁੱਤਰ ਮੇਰਾ ਸੇਵ ਆ ਜਾਂਦੇ ਤਨੁ ਮਿਲਿਂ ਅਰੇ ਨੜੀ ਬਦਾਨੋ ਹਣ ਤੂੰ ਵੀ ਸੇਵਾਂ ਬੰਮਾਰ ਦੇਣਾ ਉਨੂੰ ਕਿਵੇਂ ਜਾਣਕਾਰੀ ਮਿਲਦੀ ਹੈ ਪਾਪਾ ਨੂੰ ਫੋਨ ਆਇਆ ਹੈ ਪਰਵਾਰ ਚ ਕੌਣ ਕੌਣ ਹੈ ਹੈ ਮੇਰੀ ਬੇਟੀ ਮੈਨੂੰ ਮੇਰੀ ਹੈ ਆਪਣੀਆਂ ਕੁੜੀਆਂ ਨੇ ਹੈ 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 ਲੰਬਾ ਹੈ ਮੇਰਾ ਦਰਹਿ ਗਿਆ ਧੀਆਂ ਲੰਡਾਲਾ ਹਏ ਮੇਰਾ ਦੇ ਕੋਈ ਪੁੱਤਰੀ ਮੇਰੀ ਉਹਦੇ ਨਾਲ ਦੁਨੀਆ ਵਸਦੀ ਸਟੱਡੀ ਪੇਸ ਤੇ ਗਏ ਸੀ ਕਿ ਨਹੀਂ ਹਏ ਕੁੜੇ ਨਾਲ ਲਵਾਇਆ ਹੀ ਪਤਾ ਨਹੀਂ ਕਿਹੜਾ ਲਵਾਇਆ ਹਏ ਹਏ ਕਿਦੋਂ ਦੋਡੀ ਆਖਰੀ ਗੱਲਬਾਤ ਹੋਈ ਆਖਰੀ ਗੱਲਬਾਤ ਨਹੀਂ ਨੰਸੇਮ ਜਿੱਦਾਂ ਲਈ ਨਵੀਂ ਜਾ ਕੇ ਪੁੱਤ ਨੂੰ ਮੈਂ ਨਾਲ ਗੱਲ ਮਾਰਦੀ ਤੇ ਤੋਨਾ ਤੇ ਰਾਣੀ ਕੋਦੇ ਸਿਮ ਲੈ ਕੇ ਸਾਰਿਆਂ ਟੱਬਰ ਨਾਲ ਗੱਲ ਕੀਤੀ ਏ ਥੋੜੀ ਥੋੜੀ ਕੀਤੀ ਜਾਂਦਾ ਮੰਮੀ ਇੰਦਰ ਜੀ ਦੂਜੀ ਸਿਮ ਤੇ ਵਾਈਫੀ ਲੈਣਾ ਪੈਣਾ ਹੈ ਮੈਂ ਸਿਮੀ ਇਧਰ ਰਹਿਣਾ ਵਾ ਲੈ ਲੈ ਥੜੀ ਮਣੀ ਮੈਂ ਗੱਲਾਂ ਕਰਨੀਆਂ ਪੀਣੀਆਂ ਨਹੀਂ ਖਾਲਚਾਲ ਕੁਛ ਨਾ ਪੀਂਦਾ ਇਹ ਵੱਡਾ ਮੇਰਾ ਪੁੱਤ ਰਿਹਾ ਉਤੋਂ ਛੋਟੀ ਮੇਰੀ ਧੀ ਏ ਏ ਮੇਰੀ ਤੇ ਪੋਲੀ ਨੂੰ ਵਟੇ ਲੱਗੇ ਨੇ 글로ਤਾ ਪੁੱਤਰ ਸੀ ਬੜੀਆਂ ਉਮੀਦਾਂ ਹੋਣਗੀਆਂ ਉਹਨਾਂ ਤੇ ਕੁੱਲੀ ਤੇ ਮੇਰਾ ਮਿੱਦਨ ਆਲੀ ਜੀ ਦੇ ਆ ਮਿੱਦਨ ਆਲੀ ਮੇਰਾ ਕੁੱਲੀ ਦੇ ਨੇ ਮਿੱਦਨ ਆਲੀ ਕੁੱਲੀ ਦੇ ਨੇ ਮਿੱਦਨ ਆਲੀ ਕੁੱਲੀ ਦੇ ਨੇ ਜੇ ਵਰਗੇ ਵੀ ਉਹਨਾਂ ਆਪਣੇ ਖਰਚੇ ਚੁੱਕਣਗੇ என்ன நீ பத்திர மென் சேர் மே சிர பாரிய பண்டமா